ਸਾਥੀਆਂ ਨੇ ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁਕਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ ਸੋਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ ਕਿਉਂਕਿ ਮਾਰਜਨ ਬਹੁਤ ਵੱਧ ਗਿਆ ਅਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ ਅਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ ਲੀਡ ਐ ਨਹੀਂ ਹੋ ਚੁੱਕੀ ਆ ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਆ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਹਾਗਾ ਔਰ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ ਪੋਲਿੰਗ ਬੂਥ ਲਾਏ ਇੰਨੀ ਗਰਮੀ ਦੇ ਅੰਦਰ ਵੀ ਜਿਹੜਾ 45 ਡਿਗਰੀ ਟਾਪਰੇ ਦੇ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਧਨ ਜਿਹੜੇ ਕਹਿੰਦੇ ਸੀ ਰਾਜਸਤਾਨ ਨਹੀਂ ਹਰਾ ਦਾਂਗੇ ਜਾਂ ਹਾਰ ਜਾਊਗੀ ਆਮ ਆਦਮੀ ਪਾਰਟੀ ਮੈਂ ਸਮਝਦਾ ਸੰਗਰੂਰ ਦੇ ਲੋਕਾਂ ਨੇ ਸਰੂਰ ਪਾਰਲੀਮੈਂਟ ਦੇ ਲੋਕਾਂ ਨੂੰ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ ਪਹਿਲੀ ਪਸੰਦ ਹੈ ਰਹੂਗੀ ਜਿਸ ਤਰ੍ਹਾਂ ਈਡ ਕੋਰਟ ਤੇ ਖੁੱਪੂ ਸਾਹਿਬ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ ਕੀ ਕਹਿਣਾ ਚਾਹੁੰਦੇ ਹਾਂ ਜੇ ਮੈਂ ਬੈ ਸੰਗਰੂਰ ਦੀ ਵੀ ਗੱਲ ਕਰਦਾ ਸੰਗਰੂਰ 'ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ ਹਜੇ ਰੁਝਾਨ ਲੇ ਗੇ ਹਜੇ ਰਿਜ਼ਲਟ ਨਹੀਂ ਹੋਣੇ ਬਾਕੀ ਦੇ ਪਰ ਲੇ ਕੇ ਸੰਗਰੂਰ ਦਾ ਮਾਰਜਨ ਇੰਨਾ ਵਧ ਗਿਆ ਕਿ 100% ਜਿੱਤ ਹੋਊਗੀ ਸੋ ਹਜੇ ਤਾਂ ਰਜ਼ਾਨ ਨੇਗੇ ਰਜ਼ਾਨਾ ਨੂੰ ਜਦੋਂ ਫੈਸਲਾ ਅੰਤਿਮ ਹੋ ਉਸ ਤੋਂ ਬਾਅਦ ਗੱਲ ਬਿਲਕੁਲ ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ